ਕਹਿੰਦੇ ਪੰਜਾਬ ਦੇ ਵਿੱਚ ਪਾਣੀ ਧਰਤੀ ਦੇ ਹੇਠਾਂ ਚਲਿਆ ਗਿਆ। ਕਈ ਪਿੰਡ ਦਾ ਪਾਣੀ ਤੋਂ ਲਾਚਾਰੇ ਹੋ ਗਏ, ਕਈ ਪਿੰਡਾਂ ਦੇ ਵਿੱਚ ਪਾਣੀ ਬਿਲਕੁਲ ਖਤਮ ਹੋ ਗਿਆ। ਪਰ ਬਾਈ ਜੀ, Himachal ਦੇ ਵਿੱਚ ਹੱਦ ਤੋਂ ਵੱਧ ਤਾਂ ਇੱਥੇ ਦਰਖਤ ਨੇ ਬਾਈ ਜੀ, ਤੇ ਕੁਦਰਤੀ ਦਰਖਤ ਨੇ, ਤੇ ਆਪਣੇ ਪੰਜਾਬ ਦੇ ਵਿੱਚ ਦਰਖਤ ਲੋਕ ਵੱਢ ਰਹੇ ਨੇ, ਕੱਟ ਰਹੇ ਨੇ।
ਪਾਣੀ ਬਿਲਕੁਲ ਉੱਪਰ।
Himachal ਚ ਆਏ ਸੀ, ਸਾਨੂੰ ਇਹ ਨਲਕਾ ਮਿਲਿਆ ਬਾਈ ਜੀ। ਤੇ ਆਹ ਨਲਕਾ ਦੇਖੋ ਬਾਈ ਜੀ, ਪੂਰਾ ਵੀ ਗੇੜਨਾ ਨਹੀਂ ਪੈ ਰਿਹਾ ਤੇ ਪਾਣੀ ਨਿਕਲ ਰਿਹਾ। ਤੇ ਸਾਨੂੰ ਲੱਗਿਆ ਤੁਹਾਡੇ ਨਾਲ ਵੀਡੀਓ ਕਰਨੀ ਚਾਹੀਦੀ ਹੈ ਸ਼ੇਅਰ, ਤਾਂ ਕਿ ਬਾਈ ਜੀ ਆਪਣੇ ਲੋਕਾਂ ਨੂੰ ਥੋੜਾ ਬਹੁਤਾ ਪਤਾ ਲੱਗ ਸਕੇ। ਬਾਈ ਜੀ, ਆਪਣੇ ਪਾਣੀ ਠੰਡਾ।
ਵੀਰੇ, ਪਾਣੀ ਵੀ ਬਿਲਕੁਲ ਠੰਡਾ ਠੰਡਾ ਪਾਣੀ, ਮਿੱਠਾ ਪਾਣੀ ਜਮਾਂ ਹੀ, ਕੋਈ ਫਰਕ ਨਹੀਂ।
ਦੂਜੀ ਗੱਲ, ਆਪਣੇ ਪੰਜਾਬ 'ਚ ਹੁਣ ਨਲਕੇ ਬਿਲਕੁਲ ਅਲੋਪ ਹੋ ਗਏ ਬਾਈ ਜੀ, ਹੈ ਹੀ ਨਹੀਂ।
ਹੈ ਹੀ ਨਹੀਂ, ਹੈ ਹੀ ਨਹੀਂ ਨਲਕੇ, ਹੈ ਹੀ ਨਹੀਂ।
ਪਹਿਲਾਂ ਹੁੰਦੇ ਸੀ, ਹੁਣ ਨਹੀਂ ਹੈਗੇ ਬਾਈ ਜੀ।
ਸਮਰਸੀਬਲ ਹੋ ਗਏ ਬਾਈ ਹੁਣ ਤਾਂ।
ਠੀਕ ਆ, ਬਟਨ ਦੱਬਦੇ ਆ, ਪਾਣੀ ਚੱਲੀ ਜਾਂਦਾ, ਉਸ ਤੋਂ ਬਾਅਦ ਬੰਦ ਕੋਈ ਹੀ ਕਰਦਾ। ਤੇ ਬਾਈ ਜੀ, ਇਹ ਨਲਕਾ ਸਾਨੂੰ Himachal 'ਚ ਮਿਲਿਆ। ਫੋਨ ਚੱਕ ਲਓ। ਤੇ Himachal 'ਚ ਮਿਲਿਆ ਇਹ ਨਲਕਾ ਤੇ ਚੱਲਦਾ ਬਾਈ ਜੀ। ਸਭ ਤੋਂ ਵੱਡੀ ਗੱਲ ਤਾਂ ਅੱਧੀ ਉਹ ਮਾਰਨ ਤੇ ਹੀ ਪਾਣੀ ਬਾਹਰ ਨਿਕਲਦਾ। ਤਾਂ ਬਾਈ ਜੀ, ਵੱਧ ਤੋਂ ਵੱਧ ਦਰਖਤ ਲਾਣੇ ਚਾਹੀਦੇ ਆ। ਤੇ ਆਹ ਨਲਕੇ ਦੇਖੋ ਬਾਈ ਜੀ, ਦੇਖਣ ਨੂੰ ਮਿਲੇ Himachal 'ਚ ਤੇ ਚੱਲ ਰਹੇ ਨੇ। ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਸਭ ਤੱਕ ਵੀਡੀਓ ਪਹੁੰਚ ਸਕੇ ਕਿ ਬਾਈ ਜੀ Himachal 'ਚ ਨਲਕੇ ਨੇ, ਕਿਉਂਕਿ ਇੱਥੇ ਜ਼ਿਆਦਾ ਦਰਖਤ ਨੇ ਤੇ ਪਾਣੀ ਵੀ ਉੱਪਰ ਆ। ਆਪਣੇ ਦਰਖਤ ਕੱਟੇ ਜਾ ਰਹੇ ਨੇ, ਦਰਖਤ ਕੱਟੇ ਜਾ ਰਹੇ ਨੇ ਤੇ ਪਾਣੀ ਵੀ ਥੱਲੇ ਜਾ ਰਿਹਾ ਤੇ ਨਲਕੇ ਦਾ ਬਿਲਕੁਲ ਖਤਮ ਹੀ ਹੋ ਗਏ। ਵੀਡੀਓ ਨੂੰ ਕਰ ਦਿਓ ਸ਼ੇਅਰ ਤਾਂ ਕਿ ਸਭ ਤੱਕ ਵੀਡੀਓ ਪਹੁੰਚ ਸਕੇ। ਵੱਧ ਤੋਂ ਵੱਧ ਦਰਖਤ ਲਾਓ ਬਾਈ ਜੀ, ਤਾਂ ਕਿ ਪਾਣੀ ਉੱਪਰ ਆਵੇ ਤੇ ਠੰਡਕ ਹੋਵੇ ਪੰਜਾਬ 'ਚ। ਇੱਥੇ ਮੌਸਮ ਬੜਾ ਠੰਡਾ ਬਾਈ ਜੀ, ਕਿਉਂਕਿ ਚਾਰੇ ਪਾਸੇ ਦਰਖਤ ਆ ਤੇ ਮੀਂਹ ਵੀ ਪੈਂਦਾ। ਆਪਣੇ ਉੱਥੇ ਕੱਟੇ ਜਾ ਰਹੇ ਦਰਖਤ ਤੇ ਮੀਂਹ ਵੀ ਨਹੀਂ ਪੈਂਦਾ ਤੇ ਵੱਧ ਤੋਂ ਵੱਧ ਗਰਮੀ ਹੋ ਰਹੀ ਆ। ਸ਼ੇਅਰ ਕਰ ਦਿਓ ਵੀਡੀਓ ਨੂੰ ਤਾਂ ਕਿ ਸਭ ਤੱਕ ਵੀਡੀਓ ਪਹੁੰਚ ਸਕੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।